ਹਾਲ ਹੀ ਵਿੱਚ ਗੁਲਾਬ ਸਿੱਧੂ ਨੇ ਇੱਕ ਨਵਾਂ ਟਰੈਕਟਰ ਜੌਨ ਡੀਅਰ 4x4 5210 ਆਪਣੇ ਬਾਪੂ ਨੂੰ ਗਿਫਟ ਕੀਤਾ। ਦੇਖੋ ਬਾਪੂ ਵੀ ਕਿੰਨਾ ਖੁਸ਼ ਨਜ਼ਰ ਆ ਰਹੇ ਨੇ ਤੇ ਗੁਲਾਬ ਸਿੱਧੂ ਵੀ ਕਿੰਨਾ ਖੁਸ਼ ਨੇ। ਕਦੇ ਉਹ ਟਾਈਮ ਸੀ ਕਦੇ ਸਾਈਕਲ ਲੈਣ ਜੋਗੇ ਪੈਸੇ ਨਹੀਂ ਸੀ ਤੇ ਅੱਜ ਗੁਲਾਬ ਸਿੱਧੂ ਨੇ ਆਪਣੀ ਗਾਇਕੀ ਦੇ ਝੰਡੇ ਇੰਨੇ ਗੱਡੇ ਨੇ ਕਿ ਜੋ ਮਰਜ਼ੀ ਚੀਜ਼ ਲੈ ਸਕਦੇ ਨੇ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਇਸ ਵੀਰ ਨੂੰ ਤੇ ਇਹਨਾਂ ਦੇ ਬਾਪੂ ਜੀ ਨੂੰ, ਕਿਉਂਕਿ ਇੱਕ ਨਵਾਂ ਗਿਫਟ ਦਿੱਤਾ ਆਪਣੇ ਬਾਪੂ ਲਈ। ਜੋ ਇੱਕ ਪੁੱਤ ਦਾ ਸੁਪਨਾ ਹੁੰਦਾ ਆਪਣੇ ਬਾਪੂ ਨੂੰ ਕੋਈ ਗਿਫਟ ਕਰਨਾ, ਤਾਂ ਉਹਨਾਂ ਵਿੱਚ ਇੱਕ ਬੰਨੀਏ ਤਾਂ ਖੇਤੀਬਾੜੀ 'ਚ ਸਭ ਤੋਂ ਪਹਿਲਾਂ ਟਰੈਕਟਰ ਹੀ ਹੁੰਦਾ ਤੇ ਬਾਪੂ ਲਈ ਉਹਨੂੰ ਗਿਫਟ ਕੀਤਾ ਬਹੁਤ ਸੋਹਣਾ। ਤੇ ਤੁਸੀਂ ਵੀ ਦੇਖੋ ਤੇ ਬਾਈ ਦੀ ਵੀਡੀਓ ਤੇ ਅੱਗੇ ਕਮੈਂਟ ਕਰਕੇ ਮੁਬਾਰਕਾਂ ਜ਼ਰੂਰ ਦਿਓ।
ਲੈ ਡੈਡੀ, ਡੈਡੀ ਜੀ ਬਹੁਤ ਬਹੁਤ ਮੁਬਾਰਕਾਂ ਜੀ, ਅੰਟ ਡਾਕਟਰ ਜੌਨ ਡੀਅਰ ਦਾ ਮਾਲਕ ਬਣ ਗਏ। ਲੈ ਡੈਡੀ। ਆ ਗਏ ਬਸ, ਆ ਗਏ।